ਲਓ ਵੀ ਮਿੱਤਰੋ, ਘਰਾਂ ਦੇ ਵਿੱਚ ਲਾਉਣ ਵਾਲੇ ਦਰਵਾਜ਼ੇ ਸਿੱਧਾ ਫੈਕਟਰੀ ਤੋਂ ਘੱਟ ਰੇਟ 'ਚ ਚੱਕੋ, 10 ਸਾਲ ਦੀ ਗਾਰੰਟੀ।
10 ਸਾਲ ਦੀ ਵੀਰੇ ਇਹਦੀ ਗਾਰੰਟੀ ਹੈ ਜੀ। ਮਾਈਕਾ ਲੱਗਿਆ ਹੁੰਦਾ ਜੀ, ਫਲਸ਼ ਡੋਰ ਹੁੰਦਾ ਜੀ, ਪੂਰਾ 32 mm ਆ।
ਹਾਂ,
10 ਸਾਲ ਦੀ ਇਹਦੀ ਗਾਰੰਟੀ ਹੈ ਜੀ। ਇਹ ਬਣਦਾ ਜੀ 2400 ਰੁਪਏ ਦਾ।
ਨਵੇਂ ਨਵੇਂ ਡਿਜ਼ਾਈਨ। ਬਾਈ ਕਹਿੰਦਾ ਚਾਹੇ ਪੂਰੇ ਪੰਜਾਬ ਦੇ ਵਿੱਚ ਪਤਾ ਕਰ ਲਓ, ਮੇਥੋਂ ਘੱਟ ਰੇਟ ਤੇ ਮੇਥੋਂ ਸੋਹਣੇ ਡਿਜ਼ਾਈਨ ਕੋਈ ਨਹੀਂ ਦੇ ਸਕਦਾ।
ਕਲਰ ਡਿਜ਼ਾਈਨ ਤੁਹਾਡੀ ਆਪਣੀ ਚੋਇਸ ਹੈ ਜੀ। ਆਪਣੇ ਕੋਲੇ ਹਜ਼ਾਰਾਂ ਹੀ ਕਲਰ ਨੇ, ਹਜ਼ਾਰਾਂ ਹੀ ਡਿਜ਼ਾਈਨ ਨੇ।
ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ, ਕਹਿੰਦਾ ਬਿਲਕੁਲ ਘੱਟ ਰੇਟ ਤੇ ਦੇ ਕੇ ਆਪਣਾ ਨਾਮ ਬਣਾਉਣਾ, ਉਸ ਤੋਂ ਬਾਅਦ ਅੱਗੇ ਦੀ ਸੋਚਾਂਗੇ। ਚਾਹੇ ਤੁਸੀਂ ਕੋਈ ਵੀ ਦਰਵਾਜ਼ਾ ਕੱਟ ਕੇ ਦੇਖ ਲਓ, ਪਿਓਰ ਲੱਕੜੀ ਮਿਲੂਗੀ ਵਿੱਚੋਂ, ਲੋਕਾਂ ਵਾਂਗੂ ਕੂੜ ਕਵਾੜ ਭਰ ਕੇ ਨਹੀਂ ਵੇਚਦੇ।
ਸਿਰੇ ਤੋਂ ਲੈ ਕੇ ਸਿਰੇ ਤੱਕ ਹੀ ਲੱਕੜ ਹੁੰਦੀ ਹੈ ਜੀ। ਕੋਈ ਆਪਣਾ, ਹਾਂ, ਜੇ ਕੋਈ ਬੁਰਾਦਾ ਸਾਬਤ ਕਰਦੇ ਵੀਰੇ, ਆਪਾਂ ਅਗਲੇ ਦੇ ਦੇਣਦਾਰ ਹੋਵਾਂਗੇ।
ਹਾਂ, ਕਈ ਬੰਦੇ ਕਹਿੰਦੇ ਬਰਾਦੇ ਬਰੂਦੇ ਨਾਲ ਭਰੇ ਹੁੰਦੇ ਨੇ ਇਹ। ਹਾਂ,
ਸਾਰੀ ਕੋਠੀ ਦਾ ਮਾਲ ਫ੍ਰੀ, ਆਪਣੇ ਬੋਰਡ ਦੇ ਵਿੱਚੋਂ ਬੁਰਾਦਾ ਕਦੇ ਵੀ ਨਹੀਂ ਨਿਕਲਦਾ ਜੀ।
ਕੱਟ ਗੇਟ ਵੀ ਦੇਵਾਂਗੇ ਵਿਚਾਲੋਂ, ਪਰ ਪੈਸੇ ਤੁਹਾਡੇ ਹੋਣਗੇ। ਵੀ ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਹ ਕਿਵੇਂ ਦਿਖਾਈ ਆ ਬਾਈ ਨੇ, ਐਸੀ ਇਹ ਚੀਜ਼ ਨਿਕਲੂਗੀ ਗੇਟ ਚੋਂ ਵੀ। ਸਹੀ ਗੱਲ ਆ ਬਾਈ?
ਸਹੀ ਗੱਲ ਹੈ ਜੀ।
ਇਹਦੇ ਰੇਟ ਕੀ ਨੇ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ ਜੀ, ਜੇ ਆਪਾਂ ਘਰੇ ਵੀ ਬਣਵਾ ਲਈਏ, ਮਾਰਕੀਟ 'ਚੋਂ ਵੀ ਲੈ ਲਈਏ, 6500 7000 ਰੁਪਏ ਰੇਟ ਹੈ ਜੀ ਇਹਦਾ।
ਬਾਈ ਕਹਿੰਦਾ ਕੋਈ ਵੀ ਸ਼ਿਕਾਇਤ ਨਹੀਂ ਆਉਣੀ, 10 ਸਾਲ ਦੀ ਤਾਂ ਅਸੀਂ ਗਾਰੰਟੀ ਦਿੰਨੇ ਆ, ਬਾਕੀ 20-25 ਸਾਲ ਇਸ ਗੇਟ ਨੂੰ ਕੁਝ ਨਹੀਂ ਹੁੰਦਾ। ਲਓ ਵੀ ਮਿੱਤਰੋ, ਕੋਠੀ ਤਾਂ ਪਾ ਲੈਂਦੇ ਹੋ, ਪਰ ਐਂਡ ਤੇ ਆ ਕੇ ਜੇਬ ਹੋ ਜਾਂਦੀ ਆ ਢਿੱਲੀ, ਦਰਵਾਜ਼ੇ ਲਗਾਉਣ ਵੇਲੇ ਪੈਸੇ ਨਹੀਂ ਬਚਦੇ, ਘੱਟ ਬਚਦੇ ਨੇ, ਮਿਸਤਰੀ ਮੰਗਦਾ ਬਾਹਲੇ ਜ਼ਿਆਦੇ ਪੈਸੇ। ਪਰ ਅੱਜ ਇੱਕ ਐਸੀ ਥਾਂ ਦੇ ਉੱਪਰ ਲੈ ਆਇਆ, ਸਭ ਤੋਂ ਪਹਿਲਾਂ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਰੱਖ ਲਿਓ ਕਿ ਵੀਡੀਓ ਲੰਘ ਨਾ ਜਾਵੇ। ਇੱਥੇ ਤੁਹਾਨੂੰ 2500, 2800, 3000 ਤੋਂ ਵੀ ਘੱਟ ਰੇਟ ਦੇ ਵਿੱਚ ਐਸੇ ਐਸੇ ਦਰਵਾਜ਼ੇ ਮਿਲ ਜਾਣਗੇ ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਤੁਸੀਂ ਯਾਦ ਕਰੋਗੇ ਕਿ ਬਾਈ ਨੇ ਕੋਈ ਐਡਰੈਸ ਦਿੱਤਾ ਸੀ। ਵੀਰਾ ਮੇਰੇ ਨਾਲ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਅੱਛਾ, ਜਿਵੇਂ ਮੈਂ ਗੱਲ ਕਹੀ ਕਿ ਬੰਦਾ ਜਦੋਂ ਕੋਠੀ ਬਣਾਉਂਦਾ ਪੈਸੇ ਬਹੁਤ ਲਾ ਦਿੰਦਾ, ਪਰ ਜਦੋਂ ਲੱਕੜ ਵਾਲਾ ਕੰਮ ਆਉਂਦਾ ਜਾਂ ਦਰਵਾਜ਼ਿਆਂ ਦੀ ਵਾਰੀ ਆਉਂਦੀ ਆ ਬਾਈ, ਜੇਬ ਹੋ ਜਾਂਦੀ ਢਿੱਲੀ।
ਹਾਂਜੀ
ਮੈਂ ਐਸੇ ਵੀ ਲੋਕ ਦੇਖੇ ਨੇ ਕਿ 10-10 ਸਾਲ ਵਿਚਾਰਿਆਂ ਕੋਲੇ ਦਰਵਾਜ਼ੇ ਲਗਾਉਣ ਨੂੰ ਪੈਸੇ ਨਹੀਂ ਬਚਦੇ, ਪਰ ਹੁਣ ਵੇਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਾਈ ਦੇ ਰੇਟ ਸੁਣੋ ਤੁਸੀਂ ਦਰਵਾਜ਼ਿਆਂ ਦੇ ਕਿੰਨੇ ਘੱਟ ਰੇਟ ਨੇ। ਲੈ ਵੀ ਮਿੱਤਰਾ, ਐਂ ਕਰ ਸ਼ੁਰੂ ਤੋਂ ਆ ਜਾ, ਸ਼ੁਰੂ ਤੋਂ ਮੈਨੂੰ ਡਿਜ਼ਾਈਨ ਦੇ ਨਾਲ ਨਾਲ ਰੇਟ ਦੱਸਦਾ ਰਹਿ। ਕੈਮਰਾਮੈਨ ਸਾਹਿਬ ਟਿਕਾ ਕੇ ਦਿਖਾਉਂਦੇ ਰਹੋ।
ਵੀਰੇ, ਜਿਹੜਾ ਆਪਣਾ ਇਹ ਦਰਵਾਜ਼ਾ ਜੀ,
ਹਾਂ, ਮੈਂ ਇੱਧਰ ਸਾਈਡ ਤੇ ਹੋ ਕੇ ਗੱਲ ਕਰਦਾ ਬਾਈ ਨਾਲ, ਤੁਸੀਂ ਇੱਧਰ ਹੀ ਰਹੋ, ਇੱਧਰ ਹੀ ਰਹੋ। ਹਾਂ, ਅੱਛਾ ਜੀ,
10 ਸਾਲ ਦੀ ਵੀਰੇ ਇਹਦੀ ਗਾਰੰਟੀ ਹੈ ਜੀ।
ਦਿਖਾਓ ਕੈਮਰਾਮੈਨ ਸਾਹਿਬ ਪੂਰਾ। ਹਾਂ, ਅੱਛਾ,
ਮਾਈਕਾ ਲੱਗਿਆ ਹੁੰਦਾ ਜੀ, ਫਲਸ਼ ਡੋਰ ਹੁੰਦਾ ਜੀ, ਪੂਰਾ 32 mm ਆ।
ਹਾਂ,
10 ਸਾਲ ਦੀ ਇਹਦੀ ਗਾਰੰਟੀ ਹੈ ਜੀ। ਇਹ ਬਣਦਾ ਜੀ 2400 ਰੁਪਏ ਦਾ ਜੀ।
2400 ਰੁਪਏ ਦਾ ਹੈ।
ਹਾਂਜੀ, ਇਹ 2.5 ਬਾਈ 7 ਦਾ ਜੀ।
ਕਹਿੰਦੇ ਬਾਈ, ਕਹਿੰਦੇ ਦਾ ਕਿਆ ਹੈ? ਠੀਕ ਆ, ਅੱਗੇ ਹੋ ਜਾਓ। ਹਾਂ,
ਇਹ ਆ ਗਿਆ ਜੀ 3 ਬਾਈ 7 ਦਾ ਡੋਰ,
ਇਹ 3 ਬਾਈ 7 ਦਾ। ਕੈਮਰਾਮੈਨ ਸਾਹਿਬ ਫਰੰਟ ਤੇ ਹੋ ਕੇ ਦਿਖਾਇਓ ਮਾੜਾ ਜਿਹਾ ਇਹਨੂੰ।
ਇਹ ਬਣਦਾ
2800 ਰੁਪਏ ਦਾ ਹੈ
2800 ਰੁਪਏ ਦਾ ਜੀ। ਕਲਰ ਡਿਜ਼ਾਈਨ ਤੁਹਾਡੀ ਆਪਣੀ ਚੋਇਸ ਹੈ ਜੀ। ਆਪਣੇ ਕੋਲੇ ਹਜ਼ਾਰਾਂ ਹੀ ਕਲਰ ਨੇ, ਹਜ਼ਾਰਾਂ ਹੀ ਡਿਜ਼ਾਈਨ ਨੇ ਜੀ, ਤੁਹਾਡੀ ਆਪਦੀ ਮਰਜ਼ੀ।
ਬਾਈ। ਜਿਵੇਂ ਤੁਸੀਂ ਨੇ ਕਿਹਾ 2800 ਦਾ, ਅਗਰ ਮਾਰਕੀਟ ਦੇ ਵਿੱਚ ਇਹਦੇ ਰੇਟ ਕੀ ਨੇ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ ਜੀ, ਜੇ ਆਪਾਂ ਘਰੇ ਵੀ ਬਣਵਾ ਲਈਏ, ਮਾਰਕੀਟ 'ਚੋਂ ਵੀ ਲੈ ਲਈਏ, 6500 7000 ਰੁਪਏ ਰੇਟ ਹੈ ਜੀ ਇਹਦਾ।
6500 7000।
ਹਾਂਜੀ,
ਅਸਲ ਦੇ ਵਿੱਚ ਬਾਈ ਹੋਰ ਕੰਮ ਨਵਾਂ ਸ਼ੁਰੂ ਕਰਿਆ ਲਾ ਲਓ, ਜੁੜੇ ਤਾਂ ਇਸ ਲਾਈਨ ਨਾਲ ਪੁਰਾਣੇ ਹੋਏ ਨੇ, ਪਰ ਇਹਨਾਂ ਨੇ ਉਰੇ ਜਿਹੜੀ ਫੈਕਟਰੀ ਲਾਈ ਆ ਨਾ, ਸਿੱਧਾ ਫੈਕਟਰੀ 'ਚ ਲੈ ਕੇ ਆਇਆ। ਬਾਈ ਕਹਿੰਦੇ ਅਸੀਂ ਸਿਰਫ ਨਾਮ ਆ ਜਿਹੜਾ, ਪਹਿਲਾਂ ਨਾਮ ਨਾਮ ਹੀ ਬਣਾਉਣਾ, ਕੋਈ ਚੱਕਰ ਨਹੀਂ, ਪੈਸਾ ਬਾਅਦ 'ਚ ਕਮਾਉਂਦੇ ਰਵਾਂਗੇ। ਠੀਕ ਆ ਬਾਈ, ਡਿਜ਼ਾਈਨ ਅਗਲਾ ਆਪਣੀ ਪਸੰਦ ਦਾ ਬਣਾ ਲੂਗਾ, ਕੋਈ ਚੱਕਰ ਨਹੀਂ ਹੈ ਨਾ। ਉਸ ਤੋਂ ਬਾਅਦ ਇਹਦੇ ਵਿੱਚ ਕੀ ਫਰਕ ਹੈ? ਇਹਨਾਂ 'ਚ ਕੋਈ ਡਿਜ਼ਾਈਨ ਦਾ ਫਰਕ ਹੈ ਜਾਂ ਕੀ ਰੇਟ 'ਚ ਵੀ ਫਰਕ ਆ?
ਨਹੀਂ, ਰੇਟ ਸੇਮ ਆ ਜੀ ਸਾਰੇ ਡੋਰਾਂ ਦਾ ਜੀ।
ਠੀਕ ਹੈ।
ਡਿਜ਼ਾਈਨ, ਕਲਰ ਜੋ ਮਰਜ਼ੀ ਪਵਾ ਸਕਦੇ।
ਬਾਈ ਇੱਕ ਨਾ ਹੋਰ ਮੈਂ ਕੁਆਲਿਟੀ ਦੇਖ ਰਿਹਾ ਸੀ, ਜਿਵੇਂ ਅਸੀਂ ਗੱਲ ਕਰ ਰਹੇ ਸੀ ਆਫ ਕੈਮਰਾ, ਬਹੁਤ ਮਜ਼ਬੂਤ ਆ ਵੀਰੇ। ਕੈਕ ਸਾਲ ਦੀ ਗਾਰੰਟੀ ਦਿੰਦੇ ਹੋ? ਦਿੰਦੇ ਹੋ ਗਾਰੰਟੀ?
ਇਹਦੀ ਵੀਰੇ 10 ਸਾਲ ਦੀ ਗਾਰੰਟੀ, ਆਪਾਂ ਦੋਨੇ ਪਾਸੇ ਮਾਈਕਾ ਲਾ ਕੇ ਦਿੰਨੇ ਜੀ, ਇੱਕ ਪਾਸੇ ਨਹੀਂ।
ਦਿਖਾਇਓ, ਆਹ ਦੇਖੋ ਤੁਸੀਂ, ਦੇਖੋ ਤੁਸੀਂ ਆਹ ਚੀਜ਼ ਦੇਖੋ ਤੁਸੀਂ, ਕਿੰਨਾ ਮੋਟਾ ਇਹਦੇ ਵਿੱਚ। ਇਹ ਕੀ ਆ, ਬੋਰਡ ਆ, ਇਹ ਕੀ ਆ ਬਈ?
ਬੋਰਡ ਹੈ ਜੀ ਲੱਕੜ ਦਾ,
ਇਹ ਬਈ ਇਹ ਲੱਕੜ ਆ ਇਹ। ਕਈ ਬੰਦੇ ਕਹਿੰਦੇ ਨੇ ਉਹ ਗੱਤਾ ਜਿਹਾ ਹੁੰਦਾ ਵੀ ਉਹਨੂੰ।
ਲੱਕੜ ਹੈ ਜੀ ਸਰ। ਉਹ ਗੱਤੇ ਵਾਲਾ ਕੰਮ ਨਹੀਂ ਕਰਦੇ ਹੈ, ਸਿਰੇ ਤੋਂ ਲੈ ਕੇ ਸਿਰੇ ਤੱਕ ਹੀ ਲੱਕੜ ਹੁੰਦੀ ਹੈ ਜੇ ਕੋਈ ਆਪਣਾ।
ਹਾਂ, ਕਈ ਬੰਦੇ ਕਹਿੰਦੇ ਬਰਾਦੇ ਬਰੂਦੇ ਨਾਲ ਭਰੇ ਹੁੰਦੇ ਨੇ ਇਹ। ਹਾਂ
ਹਾਂ, ਜੇ ਕੋਈ ਬਰਾਦਾ ਸਾਬਤ ਕਰਦੇ ਵੀਰੇ, ਆਪਾਂ ਅਗਲੇ ਦੇ ਦੇਣਦਾਰ ਹੋਵਾਂਗੇ।
ਹਾਂ
ਸਾਰੀ ਕੋਠੀ ਦਾ ਮਾਲ ਫ੍ਰੀ, ਆਪਣੇ ਬੋਰਡ ਦੇ ਵਿੱਚੋਂ ਬਰਾਦਾ ਕਦੇ ਵੀ ਨਹੀਂ ਨਿਕਲਦਾ। ਲੱਕੜ ਦਾ ਹੀ ਸਦਾਬਹਾਰ ਸ਼ੁਰੂ ਤੋਂ ਚੱਲਦਾ ਆਇਆ ਵੀਰੇ, ਲੱਕੜ ਦਾ ਹੀ ਡੋਰ ਚੱਲੂਗਾ।
ਹਾਂ। ਫਿਰ ਮੈਨੂੰ ਐਂ ਦੱਸੋ ਤੁਸੀਂ ਕਿਵੇਂ ਰੇਟ ਇੰਨਾ ਘੱਟ ਦੇ ਰਹੇ ਹੋ, ਕਾਰਨ ਕੀ ਆ ਯਾਰ? ਲੱਕੜ 'ਚ ਤਾਂ ਉਹੀ ਕਹਿੰਦੇ ਕਦੋਂ ਬੰਦਾ ਕੰਮ ਕਰਾਉਣ ਲੱਗਦਾ ਕਹਿੰਦੇ ਧੂੰਆਂ ਨਿਕਲ ਜਾਂਦਾ ਬੰਦੇ, ਤੁਸੀਂ ਇੰਨੇ ਸਸਤੇ ਗੇਟ ਦੇ ਰਹੇ ਹੋ।
ਆਪਾਂ ਹੋਲਸੇਲ ਰੇਟ ਤੇ ਹੀ ਕਰਦੇ ਆ ਜੀ, ਆਪਾਂ ਮਾਲ ਸਿੱਧਾ ਫੈਕਟਰੀਆਂ ਤੋਂ ਹੀ ਚੱਕਦੇ ਆ। ਜੇ ਸ਼ੀਟ ਚੱਕਦੇ ਆ ਤਾਂ ਸਿੱਧਾ ਫੈਕਟਰੀ ਤੋਂ ਚੱਲਦੇ ਆ, ਕਿਸੇ ਦੁਕਾਨਦਾਰ ਤੋਂ ਨਹੀਂ ਚੱਕ ਕੇ ਮਾਲ ਲਾਉਂਦੇ।
ਅੱਛਾ ਅੱਛਾ, ਵੀ ਸਿੱਧਾ ਤੁਸੀਂ ਫੈਕਟਰੀ ਤੋਂ ਲੈਂਦੇ ਹੋ, ਘੱਟ ਮਾਰਜਨ ਤੇ ਤੁਹਾਨੂੰ ਮਿਲ ਜਾਂਦਾ, ਫਿਰ ਘੱਟ ਕਮਾ ਕੇ ਹੀ ਤੁਸੀਂ ਅੱਗੇ ਵੇਚਦੇ ਹੋ।
ਹਾਂਜੀ, ਘੱਟ ਕਮਾ ਕੇ ਹੀ ਵੇਚਦੇ ਆ ਵੀਰੇ, ਆਪਾਂ ਗਾਹਕਾਂ ਦਾ ਫਾਇਦਾ ਕਰਦੇ ਆ।
ਬਾਈ ਆਹ ਡਿਜ਼ਾਈਨ ਵੀ ਮੈਨੂੰ ਬੜਾ ਘੈਂਟ ਲੱਗਿਆ, ਇਹ ਕਿਹੜਾ ਡਿਜ਼ਾਈਨ ਆ ਹੈ ਨਾ? ਇਹ ਕਹਿੰਦੇ ਬਾਈ, ਕਹਿੰਦੇ ਸੇਮ ਆ, ਇਹ ਸੇਮ ਆ।
ਸਾਰਾ ਸੇਮ ਹੈ ਜੀ,
ਤੁਸੀਂ ਦੇਖੋ ਸੇਮ ਨੇ ਡਿਜ਼ਾਈਨ, ਅੱਡੋ ਅੱਡ ਨੇ, ਆਪਦੇ ਪਸੰਦ ਦੇ ਵੀ ਬਣਾ ਸਕਦੇ ਹੋ। ਇੱਥੋਂ ਤੱਕ ਬਾਈ ਹੋਰੀ ਕਹਿੰਦੇ ਆਪਦੀ ਫੋਟੋ ਵੀ ਲਵਾ ਸਕਦੇ ਹੋ। ਆਹ ਦੇਖੋ ਇੱਧਰ ਝੋਟੇ ਦੀ ਫੋਟੋ ਲੱਗੀ ਹੋਈ ਆ, ਆਹ ਦੇਖੋ ਫੋਟੋ ਆਪਦੀ ਐ ਨਹੀਂ ਲਵਾ ਸਕਦੇ, ਇਸ ਤਰੀਕੇ ਨਾਲ ਕੋਈ ਡਿਜ਼ਾਈਨ ਹੈ ਜਿਹੜਾ ਮੇਰੇ ਖਿਆਲ 'ਚ ਇਹ ਕਰ ਦਿੰਦੇ ਹੋਣਗੇ। ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਆ। ਇਹ ਹੁੰਦੇ ਨੇ ਰੁਤਬੇ ਬਾਈ, ਜ਼ਿੰਦਗੀ ਦੇ ਵਿੱਚ ਨਾਮ ਕਮਾਇਆ ਹੋਇਆ ਬੰਦੇ ਦਾ। ਘਰਾਂ ਦੇ ਦਰਵਾਜ਼ਿਆਂ ਤੇ ਗੇਟ ਲੱਗ ਰਹੇ ਨੇ ਬਾਈ। ਇਹ ਵਿਕਦਾ ਗੇਟ ਇਹ ਬਾਈ ਹੋਰਾਂ ਵਾਲਾ?
ਫੁੱਲ ਵਿਕਦਾ ਜੀ ਆਪਣਾ। ਮਾਨਸਾ ਸਾਰੇ ਏਰੀਏ ਦੇ ਵਿੱਚ ਹੀ ਸਭ ਤੋਂ ਵੱਧ ਮੇਨ ਗੇਟ ਲਵਾਉਂਦੇ ਨੇ ਜੀ, ਸਭ ਤੋਂ ਵੱਧ ਇਹ ਗੇਟ ਚੱਲਦਾ ਜੀ ਆਪਣੇ।
ਦਿਖਾਓ ਕੈਮਰਾਮੈਨ ਸਾਹਿਬ ਇੱਧਰ। ਅੱਛਾ ਅੱਛਾ, ਸਭ ਤੋਂ ਵੱਧ ਵਿਕਦਾ ਗੇਟ ਹੈ। ਜੇ ਕੋਈ ਬੰਦਾ ਆਪਣੀ ਵੀਡੀਓ ਕਿਤੇ ਪੰਜਾਬ ਤੋਂ ਬਾਹਰ ਬੈਠਿਆ, ਬਾਹਰ ਦੇਖ ਰਿਹਾ, ਉਹ ਮੰਗਾ ਸਕਦਾ ਬਾਈ ਇਹ?
ਹਾਂਜੀ, ਮੰਗਾ ਸਕਦਾ ਜੀ।
ਕਿਵੇਂ, ਉਹ ਕੀ ਰਹੂਗਾ ਉਹਦੇ ਵਾਸਤੇ ਆਪਣਾ?
ਉਹਦੇ ਵਿੱਚ ਖਰਚਾ ਪਾਣੀ ਜਿਹੜਾ ਲਿਜਾਣ ਕਰਨ ਦਾ ਹੋਊਗਾ ਜੀ, ਉਹਨਾਂ ਦਾ ਆਪ ਦਾ ਹੋਊਗਾ, ਆਪਾਂ ਡਿਸਕਾਊਂਟ 'ਤੇ ਹੀ ਮਾਲ ਦੇਵਾਂਗੇ।
ਹਾਂ, ਡਿਸਕਾਊਂਟ ਤੇ ਮਾਲ। ਕਈ ਵਾਰੀ ਅਗਲਾ ਕਹਿੰਦਾ ਵੀ ਮੇਥੋਂ ਆਇਆ ਨਹੀਂ ਜਾਂਦਾ ਹੈਗਾ, ਮੈਂ ਗੂਗਲ ਪੇ ਪੈਸੇ ਕਰਦਾ ਤੇ ਤੁਸੀਂ ਮਾਲ ਭੇਜ ਦਿਓ, ਇਸ ਤਰੀਕਾ ਹੈਗਾ ਕੋਈ?
ਹਾਂਜੀ, ਆਪਣੀ ਆਨਲਾਈਨ ਬੁਕਿੰਗ ਆ ਜੀ ਆਪਣੀ, ਆਨਲਾਈਨ ਬੁੱਕ ਹੋ ਜਾਂਦੇ ਨੇ ਜੀ।
ਹਾਂ,
5-7 ਦਿਨਾਂ ਦਾ, ਹਫਤੇ ਦਾ ਟਾਈਮ ਦੇ ਦਿੰਦੇ ਆ ਅਤੇ ਉਸ ਤੋਂ ਬਾਅਦ ਮਾਲ ਜਦੋਂ ਹੁੰਦਾ ਗਾ ਸਾਰਾ ਤਿਆਰ ਕਰਕੇ ਅਗਲੇ ਦੇ ਘਰੇ ਪਹੁੰਚਾ ਦਿੰਦੇ ਹਾਂ।
ਪੇਮੈਂਟ ਐਡਵਾਂਸ ਲੈਣੇ ਹੋ ਸਾਰੀ,
ਥੋੜ੍ਹੀ ਘਣੀ ਐਡਵਾਂਸ ਲੈ ਲੈਂਦੇ ਜੀ, ਬਾਕੀ ਜਦੋਂ ਮਾਲ ਪਹੁੰਚ ਗਿਆ ਉਦੋਂ ਲੈਂਦੇ ਹਾਂ ਜੀ।
ਬਾਕੀ ਉਦੋਂ ਲੈਣੇ ਹੋ? ਠੀਕ ਹੈ।
ਹਾਂਜੀ, ਗਾਹਕ ਆਪਦੀ ਤਸੱਲੀ ਕਰਕੇ ਹੀ ਉਸ ਤੋਂ ਬਾਅਦ ਪੇਮੈਂਟ ਦੇਵੇ।
ਅੱਛਾ ਹਾਂ, ਪਰ ਕਈ ਵਾਰੀ ਐਂ ਹੁੰਦਾ ਨਾ, ਅਗਲਾ ਕਹਿੰਦਾ ਖਰਚਾ ਪੈ ਜੂ ਆਉਣ ਤੇ, ਉਹਨੇ ਚ ਤਾਂ ਕਹਿੰਦਾ ਤੇਲ ਪਾਣੀ ਲੱਗੋ, ਇੱਕ ਦੋ ਦਰਵਾਜ਼ੇ ਫ੍ਰੀ ਨਿਕਲ ਜਾਣਗੇ, ਗੱਲ 4-5 ਹਜ਼ਾਰ ਦਾ।
ਹਾਂਜੀ। ਨਹੀਂ ਨਹੀਂ, ਕਾਲ ਕਰੋ ਜੀ, ਕਾਲ ਕਰੋ ਸਾਡੇ ਤੋਂ, ਡਿਜ਼ਾਇਨ ਪਵਾਓ, ਜੋ ਮਰਜ਼ੀ ਸਾਈਜ਼ ਸਾਨੂੰ ਭੇਜੋ, ਐਸਟੀਮੇਟ ਲਵਾਓ।
ਹਾਂ,
ਕਈ ਵਾਰ ਅਸੀਂ ਆਪਣਾ ਬੰਦਾ ਵੀ ਭੇਜ ਦਿੰਦੇ ਹਾਂ ਮੇਜਰਮੈਂਟ ਲੈਣ ਵਾਸਤੇ, ਉਹ ਆਪਣੀ ਫ੍ਰੀ ਹੈ ਜੀ, ਬਿਲਕੁਲ ਫ੍ਰੀ ਆ।
ਅੱਛਾ, ਉਹਦਾ ਕੋਈ ਪੈਸਾ ਨਹੀਂ। ਅੱਛਾ ਬਾਈ,
ਮੇਜਰਮੈਂਟ ਸਾਰੀ ਕੋਠੀ ਦੀ ਕਰਵਾਓ ਜੀ, ਉਹ ਸਾਰਾ ਕੁਝ ਫ੍ਰੀ ਆ ਆਪਣੇ ਕੋਲ।
ਓਕੇ। ਤੇ ਆਹ ਬਾਈ ਇਹ ਵੀ ਦੱਸੋ ਮਾੜਾ ਜਿਹਾ।
ਇਹ ਆ ਗਿਆ ਜੀ ਆਪਣਾ 3.5 ਬਾਈ 7 ਦਾ ਪੱਲਾ, ਇਹ 3300 ਰੁਪਏ।
3.5 ਬਾਈ 7।
ਹਾਂਜੀ ਹਾਂ, ਇਹ 3300 ਰੁਪਏ ਦਾ ਬਣਦਾ ਜੀ।
ਹਾਂ, 3300 ਦਾ। ਮਾੜਾ ਬਾਈ ਆ ਕੇ ਮਾੜਾ ਇਹਨੂੰ ਇੱਧਰ ਨੂੰ ਹਿਲਾਓ, ਮਾੜਾ ਦਿਖਾਓ ਮਾੜਾ ਲੋਕਾਂ ਨੂੰ, ਇਹ ਖਿੱਚੋ ਮਾੜਾ ਬਾਈ ਬਣ ਕੇ।
ਗਾਰੰਟੀ ਇਹਦੀ ਵੀ ਸੇਮ ਹੈ। ਕਈ ਲੋਕ ਕੀ ਕਰਦੇ ਨੇ ਜੀ,
ਲੈ ਕੈਮਰਾਮੈਨ ਸਾਹਿਬ ਦਿਖਾ ਦਿਓ। ਆਪਾਂ ਅਸਲ ਦੇ ਵਿੱਚ ਕੀ ਇਹ ਚੀਜ਼ ਦਿਖਾਉਂਦੇ ਆ ਕਿ ਪਿਓਰ ਲੱਕੜ ਲਾਈ ਹੋਈ ਆ ਬਾਈਆਂ ਨੇ ਇਹ।
ਕਈ ਲੋਕ ਕੀ ਕਰਦੇ ਨੇ ਵੀਰੇ, ਇੱਕ ਪਾਸੇ ਡਿਜ਼ਾਈਨ ਪਾ ਕੇ ਇੱਕ ਪਾਸੇ ਸੀਟ ਲਾ ਦਿੰਦੇ ਨੇ।
ਹਾਂ ਹਾਂ, ਮੈਂ ਉਹੀ ਦੇਖ ਰਿਹਾ ਬਾਈ। ਹਾਂ
ਕਈ ਵਾਰ ਨਾ ਅਗਲੇ ਉਰੋਂ ਐ ਵਿੱਚੋਂ, ਕਈ ਵਾਰ ਤੁਸੀਂ ਦੇਖ ਲਿਓ, ਠੀਕ ਹੈ, ਕਿਤੋਂ ਵੀ ਡੋਰ ਲੈਂਦਾ ਬੰਦਾ, ਉਰੇ ਜੋੜ ਪਾਏ ਹੁੰਦੇ ਨੇ।
ਹਾਂ ਹਾਂ,
ਪਰ ਆਪਾਂ ਕਿਸੇ ਵੀ ਪੱਲੇ, ਚਾਹੇ 2.5 ਬਾਈ 7 ਦਾ ਹੀ ਪੱਲਾ ਵੀਰੇ, ਆਪਾਂ ਜੋੜ ਨਹੀਂ ਪਾਉਂਦੇ ਹੈਗੇ ਮਾਈਕੇ ਦੇ ਵਿੱਚ, ਜੋੜ ਨਹੀਂ ਵਿੱਚ ਪਾਉਂਦੇ ਹੈਗੇ ਜੀ।
ਅੱਛਾ, ਜੋੜ ਨਹੀਂ ਕੋਈ ਹੈਗਾ ਬਾਈ। ਜੇ ਜੋੜ ਨਹੀਂ ਪਾਉਂਦੇ ਬੰਦਾ ਤਾਂ ਹੀ ਹਿੱਕ ਦੇ ਜ਼ੋਰ ਤੇ 10 ਸਾਲ ਦੀ ਗਾਰੰਟੀ ਦੇ ਰਿਹਾ ਕਿ 10 ਸਾਲ ਦੀ ਗਾਰੰਟੀ ਆ ਬਾਈ, ਜੇ ਹਿੱਲ ਜੇ ਕਿਤੇ ਲੱਗਿਆ ਹੋਇਆ। ਮੇਰੇ ਖਿਆਲ 'ਚ ਪਾਣੀ ਪੂਣੀ ਤੋਂ ਥੋੜੀ ਬਚਤ ਰੱਖਣੀ ਪੈਂਦੀ ਹੋਈ ਇਹਨਾਂ ਦੀ।
ਨਹੀਂ ਨਹੀਂ, ਪਾਣੀ ਧੁੱਪ ਮੀਂਹ ਜਿੱਥੇ ਮਰਜ਼ੀ ਲਾਓ ਜੀ, ਆਪਣੀ ਫੁੱਲ ਗਾਰੰਟੀ ਹੈ ਜੀ।
ਇਹ ਤਾਂ ਫਿਰ ਸਿੱਧੂ ਮੂਸੇ ਵਾਲੇ ਇੱਕ ਤਰ੍ਹਾਂ ਦਾ, ਕਿਤੇ ਮਰਜ਼ੀ ਫਸਾ ਦੋ ਉਸੇ ਪਾਸੇ ਚੱਲੂ, ਹੈ ਨਾ।
ਹਾਂ ਜੀ ਹਾਂ, ਹਾਂਜੀ, ਇਹ ਵੀ ਉਹੀ ਰੇਟ ਹੈ ਜੀ।
ਔਰ ਇਹ ਵੀ ਉਹੀ ਰੇਟ ਨੇ।
ਹਾਂਜੀ ਹਾਂ,
ਇਹ ਤਾਂ ਮੈਂ ਇੱਕ ਚੀਜ਼ ਹੋਰ ਦੱਸਦਾ, ਇਹ ਕੈਮਰਾਮੈਨ ਸਾਹਿਬ ਘੁਮਾ ਦੇ ਇੱਧਰ ਵੀ, ਕੋਈ ਗੱਲ ਨਹੀਂ, ਦਿਖਾ ਦੇ ਅੱਜ ਗੁਪਤਰਾਜ ਵੀ ਦਿਖਾ ਦੇ। ਆਹ ਪਏ ਨੇ ਬਾਈ, ਆਹ ਪਈਆਂ ਨੇ, ਦੇਖੋ ਪਿਓਰ ਲੱਕੜਾਂ ਹੈ ਨਾ ਬਾਈ। ਕੀ ਕਹਿੰਦੇ ਹੋ ਤੁਹਾਡੀ ਭਾਸ਼ਾ 'ਚ ਬਾਈ ਇਹਨੂੰ?
ਇਹਨੂੰ ਫਲੱਸ਼ ਡੋਰ ਕਹਿੰਦੇ ਆ ਜੀ ਆਪਾਂ। ਪੂਰਾ 32 mm ਇੱਧਰ ਸਟੈਂਪ ਦਿਖਾ ਦਿਓ ਜੀ।
ਦਿਖਾ ਦੇ, ਦਿਖਾ ਦੇ ਕੈਮਰਾਮੈਨ ਸਾਹਿਬ, ਆਹ ਚੀਜ਼ ਲੱਗਦੀ ਆ।
ਆਪਣੇ ਸਾਰੇ ਏਰੀਏ ਦੇ ਵਿੱਚ ਹੀ ਨਹੀਂ ਇਹ ਸਟੈਂਪ ਵਾਲਾ ਮਾਲ ਨਹੀਂ ਮਿਲਦਾ ਹੈਗਾ ਜੀ ਕਿਤੇ। ਪੂਰਾ 32 mm ਡੋਰ ਹੈ ਜੀ ਇਹ, ਪੂਰਾ 32 mm ਡੋਰ।
ਅੱਛਾ, ਆਪਣੇ 32 mm ਡੋਰ ਹੈ। ਇਹ ਦਿਖਾਇਆ ਮੈਂ ਤਾਂ ਕਿਤੇ ਤੁਸੀਂ ਕਹਿ ਦੋ ਸਰਮੈਕਾ ਲੱਗਿਆ ਹੋਇਆ ਉੱਪਰ। ਆਹ ਚੀਜ਼ ਆ ਬਾਈ, ਆਹ ਚੀਜ਼ ਨਾਲ ਉਸ ਤੋਂ ਮੁੜ ਕੇ ਅਗਲਾ ਸਟੈਪ ਕੀ ਆ ਬਾਈ ਹੋਰੀ ਇੱਥੇ ਆ ਹੈਗੀ ਆ ਮਸ਼ੀਨ, ਕਾਰੀਗਰ ਬਾਈ ਹੋਰਾਂ ਦਾ ਖੜਿਆ, ਦੇਖੋ ਆਹ ਮਸ਼ੀਨ ਆ ਬਾਈ। ਕਿਵੇਂ ਹੋ ਮਿਸਤਰੀ ਸਾਹਿਬ, ਠੀਕ ਹੋ?
ਕੀ ਹਾਲ ਹੈ ਜੀ?
ਬਹੁਤ ਵਧੀਆ। ਅੱਛਾ, ਉਰੇ ਡਿਜ਼ਾਈਨ ਬਣਦਾ ਹੈ।
ਹਾਂ ਸਰ, ਹਾਂ ਜੀ, ਹਾਂ।
ਵੀਡੀਓ ਦੇ ਵਿੱਚ ਸ਼ਾਰਟ ਵੀ ਤੁਸੀਂ ਦੇਖ ਰਹੇ ਹੋਵੋਗੇ ਕਿਸ ਤਰੀਕੇ ਨਾਲ ਮਸ਼ੀਨ ਚੱਲਦੀ ਹੈ। ਜਿਹੜਾ ਮਰਜ਼ੀ ਡਿਜ਼ਾਈਨ ਬਣਾ ਲਓ ਤੁਸੀਂ ਬਾਈ ਹੋਰਾਂ ਤੋਂ, ਉਹੀ ਡਿਜ਼ਾਈਨ ਬਣਾ ਦੇਣਗੇ। ਅੱਛਾ, ਇੱਕ ਜਾਂਦੇ ਜਾਂਦੇ ਆਪਾਂ ਹੋਰ ਦਿਖਾ ਦਈਏ, ਉਹ ਕਿਹੜੇ ਜਾਲੀ ਵਾਲੇ ਗੇਟ ਪਏ ਨੇ ਮਿੱਤਰੋ, ਉਹ ਵੀ ਦੇਖ ਲਓ ਜਾਂਦੇ ਜਾਂਦੇ। ਐਡਰੈਸ ਬਾਈ ਦਾ ਪੂਰਾ ਦੱਸਦਾ ਲੈ ਕੇ ਕਿ ਕਿੱਥੇ ਆ, ਕਿੱਥੇ ਖੜੇ ਆ, ਨੰਬਰ ਨੇ ਸਕਰੀਨ ਤੇ ਚੱਲੀ ਜਾਂਦੇ ਨੇ ਬਾਈ ਹੋਰਾਂ ਦੇ। ਅੱਛਾ ਬਾਈ, ਇਹਦੇ ਬਾਰੇ ਵੀ ਦੱਸੋ, ਇਹਨਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਇਹ ਜਾਲੀ ਵਾਲੇ ਡੋਰ ਨੇ,
ਥੋੜੇ ਇੱਧਰ ਨੂੰ ਆਜੋ ਸਾਈਡ ਤੇ ਮੇਰਾ ਭਾਈ ਬਣ ਕੇ ਆ, ਦਿਖਾਓ ਕੈਮਰਾਮੈਨ ਸਾਹਿਬ। ਹਾਂਜੀ, ਠੀਕ ਆ ਬਾਈ।
ਇਹ ਜਾਲੀ ਵਾਲਾ ਡੋਰ ਹੈ ਜੀ। ਡਬਲ ਜਾਲੀ ਲਾ ਕੇ ਦਿੰਦੇ ਆ ਵੀਰੇ ਇਹਦੇ ਵਿੱਚ, ਠੀਕ ਹੈ ਜੀ।
ਹਾਂ,
ਗਾਜ ਮੋਟਾ ਪਵਾਓ, ਪਤਲਾ ਪਵਾਓ, ਇਹਦਾ ਇੱਕੋ ਹੀ ਰੇਟ ਹੈ ਜੀ, 165 ਰੁਪਏ ਸਕੁਏਅਰ ਫੁੱਟ ਹੈ ਜੀ।
ਕੀ ਜੀ
ਇੱਕ
165 ਰੁਪਏ। ਜੇ ਮੋਟਾ ਹਿਸਾਬ ਲਈ ਕਿੰਨੇ ਕੁ ਦਾ ਬਣਦਾ ਗੇਟ?
ਮੋਟਾ ਹਿਸਾਬ ਲਾਓ, 7 ਬਾਈ 3 ਦਾ ਪੱਲਾ 3360 ਕੁ ਰੁਪਏ ਦਾ ਬਣਦਾ ਜੀ।
3360 ਦਾ ਹੈ। ਇਹਦੇ ਵਿੱਚ ਮੈਂ ਦੱਸਾਂ, ਮੈਂ ਘਰੇ ਲਵਾਇਆ ਸੀ ਅੱਜ ਤੋਂ 3 ਸਾਲ ਪਹਿਲਾਂ, 3 3.5 ਸਾਲ ਪਹਿਲਾਂ ਲਵਾਇਆ ਸੀ, ਉਦੋਂ ਵੀ 4500 ਦਾ ਲਗਾਇਆ ਸੀ। ਇੰਨੀ ਹਲਕਾ ਦੀ ਨਾਲੇ ਇੰਨਾ ਇਹਦਾ ਬਹੁਤ ਮਜ਼ਬੂਤ ਆ, ਮੈਂ ਉਦੋਂ ਪਹਿਲਾਂ ਚੈੱਕ ਕਰ ਚੁੱਕਿਆ। ਉਹ ਥੋੜੇ ਸਮੇਂ ਮਗਰੋਂ ਮੈਂ ਲਾ ਲਓ ਖਰਾਬ ਹੋ ਗਿਆ, ਕਿਉਂਕਿ ਜ਼ੋਰ ਦਾ ਵੱਜਦਾ ਹੁੰਦਾ ਹੈ। ਅਰੇ ਇਹ ਬਾਈ
ਇਹਦੇ ਵਿੱਚ ਵੀ ਜਿਹੜਾ ਮਰਜ਼ੀ ਡਿਜ਼ਾਈਨ ਹੈ ਜੀ, ਰੇਟ ਸੇਮ ਹੈ ਜੀ। ਡਿਜ਼ਾਈਨ ਜਿਹੜਾ ਮਰਜ਼ੀ ਤੁਸੀਂ ਪਵਾ ਲਓ।
ਡਿਜ਼ਾਈਨ ਉਹੋ ਜਿਹਾ ਬਣਾ ਦੋਗੇ? ਅਗਲਾ ਕੋਈ ਫੋਟੋ ਭੇਜ ਦੇ ਤੁਹਾਨੂੰ ਨੈੱਟ ਤੋਂ ਕੱਢ ਕੇ, ਉਹਦੇ ਨਾਲ ਦਾ ਬਣਾ ਦੋਗੇ?
ਹਾਂਜੀ, ਉਹਦੇ ਨਾਲ ਦਾ ਵੀ ਬਣਾ ਦਾਂਗੇ ਵੀਰੇ।
ਉਹਦੇ ਨਾਲ ਦਾ ਬਣਾ ਦੋਗੇ। ਅੱਛਾ, ਐਡਰੈਸ ਕੀ ਆ ਆਪਣਾ? ਐਡਰੈਸ ਦੱਸ ਦਿਓ ਕਿੱਥੇ ਖੜੇ ਆ, ਮੋਬਾਈਲ ਨੰਬਰ ਬੋਲ ਦਿਓ, ਸਕਰੀਨ ਤੇ ਤਾਂ ਚੱਲੇ ਰਹੇ ਨੇ।
ਆਪਣੇ ਹੈਗਾ ਜੀ ਚੀਮਾ ਮੰਡੀ ਜੀ, HP petrol pump ਦੇ ਨਾਲ ਹੈ ਜੀ, ਭੀਖੀ ਰੋਡ ਵੱਜਦਾ ਜੀ ਇਹ, ਬਠਿੰਡਾ ਰੋਡ ਜੀ।
ਹਾਂ ਹਾਂ, ਠੀਕ ਹੈ।
ਤੇ ਆਪਣਾ ਮੋਬਾਈਲ ਨੰਬਰ ਹੈਗਾ 99888 49672, 90418 ਜੀ 96672 ਜੀ।
ਹਾਂ, ਪਹਿਲਾਂ ਵੀ ਐਡਰੈਸ ਤੁਸੀਂ ਨੇ ਦੇਖ ਲਿਆ ਤੇ ਬਾਈ ਹੋਰਾਂ ਦਾ ਮੈਂ ਇੱਥੋਂ ਦਿਖਾਣਾ, ਕੈਮਰਾਮੈਨ ਆਈ ਬਾਹਰ ਇੱਕ ਵਾਰੀ। ਇੱਧਰ ਮੈਂ ਸੌਖੇ ਤਰੀਕੇ ਨਾਲ ਸਮਝਾ ਦਿੰਦਾ ਤੁਹਾਨੂੰ। ਇੱਧਰ ਮੇਰੇ ਇੱਧਰਲੇ ਪਾਸੇ ਹੈਗਾ ਭੀਖੀ, ਮਾਨਸਾ ਭੀਖੀ, ਠੀਕ ਹੈ ਜੀ। ਔਰ ਇੱਧਰ ਘੁਮਾਈ ਕੈਮਰਾਮੈਨ ਸਾਹਿਬ, ਉਰੇ ਆਓ ਮਾੜਾ ਜਿਹਾ। ਇੱਧਰ ਹੈਗਾ ਸੁਨਾਮ, ਆ HB ਦਾ ਪੈਟਰੋਲ ਪੰਪ ਹੈ, HB ਦੇ ਪੈਟਰੋਲ ਪੰਪ ਦੇ ਜਮਾਂ ਨਾਲ ਆ। ਤੇ ਸਾਹਮਣੇ ਹੈਗਾ, ਇੱਧਰ ਵੀ ਦਿਖਾ ਦੇ, ਚੀਮਾ ਕਾਰ ਡੀਲਰ ਵਾਲੇ ਨੇ ਸਾਹਮਣੇ ਹੈ ਨਾ। ਤੇ ਇਹ ਆ ਇਹਦੇ ਉੱਪਰ ਮਾਰੀ ਮਾੜਾ ਹੈਗਾ ਬਾਈ, ਬਾਈ ਹੋਰਾਂ ਦੇ ਨਾਮ ਦੇ ਉੱਪਰ ਕੈਮਰਾ। ਇਹ ਪਹਿਚਾਣ ਰੱਖ ਲਓ ਤੁਸੀਂ, ਕਿਤੇ ਵੀ ਤੁਸੀਂ ਮਤਲਬ ਆ ਸਕਦੇ ਹੋ ਬਾਈ ਹੋਰਾਂ ਦੀ ਦੁਕਾਨ ਤਾਂ। ਮਿੱਤਰਾ, ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਵਾਸਤੇ। ਅਗਰ ਕੋਈ ਬੰਦਾ ਸਾਡਾ ਨਾਂ ਲੈ ਕੇ ਆਉਂਦਾ, ਮਾਣ ਤਾਣ ਕਰੋਗੇ ਕੋਈ ਹੋਰ ਥੋੜਾ ਬਹੁਤਾ?
ਫੁੱਲ ਮਾਣ ਤਾਣ ਕਰਾਂਗੇ ਵੀਰੇ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਫੁੱਲ ਮਾਣ ਤਾਣ ਕਰਕੇ ਤੋਰਾਂਗੇ ਵੀਰੇ।
ਬਸ ਠੀਕ ਆ ਬਾਈ,
ਆਪਾਂ ਨਾਰਾਜ਼ ਨਹੀਂ ਕਰਦੇ ਹੈਗੇ ਕਿਸੇ ਵੀ ਬੰਦੇ ਨੂੰ, ਜਿੱਡੀ ਮਰਜ਼ੀ ਦੂਰੋਂ ਆ ਜੀ, ਜੇ ਮਾਲ ਨਾ ਪਸੰਦ ਆਵੇ ਤਾਂ ਖਰਚਾ ਪਾਣੀ ਸਾਡੇ ਤੋਂ ਲੈ ਜੀ।
ਕਿਆ ਬਾਤ ਆ ਬਾਈ। ਜਦੋਂ ਵੀ ਆਉਂਗੇ, ਅਗਰ ਵੀਡੀਓ ਦੇਖ ਕੇ ਆਉਂਗੇ ਤਾਂ ਇੱਕ ਵਾਰੀ ਬਾਈ ਨੂੰ ਯਾਦ ਕਰਾ ਦਿਓ ਜੇ ਹੋ ਸਕੇ ਵੀ ਭਾਈ ਜੱਟ ਬਾਬੇ ਵਾਲੇ ਦੀ ਵੀਡੀਓ ਦੇਖ ਕੇ ਆਇਆ, ਤੇ ਸ਼ੇਅਰ ਵੀ ਕਰ ਦਿਓ ਆਪਣੇ ਸੱਜਣਾ ਤੱਕ, ਖਾਸ ਕਰਕੇ ਉਹਨਾਂ ਬੰਦਿਆਂ ਤੱਕ ਜਿਨ੍ਹਾਂ ਨੇ ਇਹ ਦਰਵਾਜ਼ੇ ਲਗਾਉਣੇ ਨੇ। ਧੰਨਵਾਦ।